ਕਿ ਸਰਕਾਰ ਕਹਿੰਦੀ ਹੈ ਕਿਸਾਨ ਯੂਨੀਅਨਾਂ ਸੜਕਾਂ ਰੋਕਦੀਆਂ ਤੇ ਪਰੇਸ਼ਾਨੀ ਲੋਕਾਂ ਨੂੰ ਆਉਂਦੀ ਹੈ। ਅੱਜ ਤਾਂ ਕਿਸਾਨ ਯੂਨੀਅਨ ਆਈ ਨਹੀਂ ਹੈ, ਅੱਜ ਤਾਂ ਪੰਜਾਬ ਦੇ ਉਹ ਮੁੱਖ ਮੰਤਰੀ ਹੈ ਜਿਹੜੇ ਲੋਕਾਂ ਪ੍ਰਤੀ ਦਰਦ ਰੱਖਦੇ ਆ। ਸੀਐਮ ਮਾਨ ਦੀ ਸਿਕਿਉਰਿਟੀ ਨੂੰ ਲੈ ਕੇ ਇੰਨੀ ਸਖਤ ਹੋਈ ਹੋਈ ਹੈ ਪੁਲਿਸ ਕਿ ਪਿਛਲੇ 2 ਘੰਟਿਆਂ ਤੋਂ ਇੱਧਰ ਦੀ ਪੱਤਾ ਵੀ ਨਹੀਂ ਹਿੱਲਣ ਦਿੱਤਾ ਗਿਆ। ਇੱਥੋਂ ਦੀ ਨਾ ਤਾਂ ਕੋਈ ਮਰੀਜ਼ ਲੰਘਣ ਦਿੱਤਾ ਹੈ, ਐਂਬੂਲੈਂਸ ਨੂੰ ਲੰਘਣ ਦੀ ਜਿਹੜੀ ਆਗਿਆ, ਉਹਦੇ ਨਾਲ ਉਹਦੇ ਪਰਿਵਾਰ ਜਾਂ ਸਾਥੀਆਂ ਨੂੰ ਲੰਘਣ ਦੀ ਆਗਿਆ ਨਹੀਂ। ਇਹ ਪੁਲਿਸ ਇਹ ਹਵਾਲਾ ਦੇ ਰਹੀ ਹੈ ਕਿ ਸੀਐਮ ਸਿਕਿਉਰਿਟੀ ਦਾ ਮਾਮਲਾ ਹੈ, ਪਰ ਸੀਐਮ ਤਾਂ ਅੰਦਰ ਜਿਹੜਾ ਇੱਕ ਹਾਲ ਆ ਉਹਦੇ ਵਿੱਚ ਨੇ। ਆ ਪੂਰੀ ਸੜਕ ਜਾਮ ਕੀਤੀ ਹੋਈ ਹੈ ਤੇ ਮਾਨ ਸਾਹਿਬ ਤਾਂ ਘੱਟੋ ਘੱਟ ਇੱਥੋਂ ਅੱਧਾ ਕਿਲੋਮੀਟਰ ਤੋਂ ਵੀ ਉੱਤੇ ਦੂਰੀ ਤੇ ਨੇ। ਜਿਸ ਤਰੀਕੇ ਦੀ ਕਿਲਾਬੰਦੀ ਕੀਤੀ ਗਈ ਹੈ, ਉਹ ਇਸ ਤਰੀਕੇ ਨਾਲ ਲੱਗਦਾ ਹੈ ਕਿ ਕਿਸੇ ਪੁਰਾਣੇ ਸਮਿਆਂ ਦਾ ਕੋਈ ਮਹਾਰਾਜਾ ਫਰੀਦਕੋਟ ਦੇ ਵਿੱਚ ਆਇਆ ਹੋਵੇ। ਹੋ ਸਕਦਾ ਕਿ ਫਰੀਦਕੋਟ ਦੇ ਜਿਹੜੇ ਮਹਾਰਾਜੇ ਰਹੇ ਆ, ਉਹਨਾਂ ਨੇ ਵੀ ਏਡੀ ਤਗੜੀ ਕਿਲਾਬੰਦੀ ਨਾ ਕੀਤੀ ਹੋਵੇ। ਲੋਕਾਂ ਨੂੰ ਛੱਡ ਦਿਓ, ਬੱਸਾਂ ਨੂੰ ਛੱਡ ਦਿਓ, ਟਰੱਕਾਂ ਨੂੰ ਛੱਡ ਦਿਓ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਜਾਣ ਦੀ ਆਗਿਆ ਨਹੀਂ। ਪੰਜਾਬ ਦੇ ਆਮ ਘਰ ਦੇ ਮੁੱਖ ਮੰਤਰੀ ਆਏ ਹੋਏ ਨੇ, ਜਿਹੜੇ ਕਹਿੰਦੇ ਸੀਗੇ ਕਿ ਨਾ ਤਾਂ ਅਸੀਂ ਸਿਕਿਉਰਟੀਆਂ ਲੈਣੀਆਂ, ਨਾ ਸਾਨੂੰ ਕੋਈ ਖਤਰਾ, ਅਸੀਂ ਇੰਨੇ ਲੋਕਪ੍ਰਿਯ ਹਾਂ ਕਿ ਸਾਨੂੰ ਕਾਸੇ ਦੀ ਲੋੜ ਹੀ ਨਹੀਂ ਹੈ। ਅਸੀਂ ਇਸ ਵਕਤ ਫਰੀਦਕੋਟ ਆਂ ਤੇ ਫਰੀਦਕੋਟ ਦੇ ਵਿੱਚ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਹੋਏ ਆ। ਅੱਜ ਫਰੀਦਕੋਟ ਗੁਰੂ ਗੋਬਿੰਦ ਸਿੰਘ ਮੈਡੀਕਲ ਦਾ 50ਵਾਂ ਅਤੇ ਬਾਬਾ ਫਰੀਦ ਯੂਨੀਵਰਸਿਟੀ ਦਾ 25ਵਾਂ ਸਥਾਪਨਾ ਦਿਵਸ ਸੀ, ਜਿੱਥੇ ਉਹ ਆਏ ਆ। ਪਰ ਫਰੀਦਕੋਟ ਦੇ ਨਿਵਾਸੀਆਂ ਲਈ ਇੱਕ ਦਿੱਕਤ ਖੜੀ ਕੀਤੀ ਹੋਈ ਆ, ਉਹ ਹੈ ਕਿ ਸਟੇਟ ਹਾਈਵੇ ਜਿਹੜਾ ਅੱਗੇ ਸਾਦਕ ਨੂੰ ਜਾਂਦਾ, ਜਿਹੜਾ ਅੱਗੇ ਬਾਕੀ ਦੇ ਜਿਹੜੇ ਆ ਜ਼ਿਲ੍ਹਿਆਂ ਨੂੰ ਵੀ ਜੋੜਦਾ, ਫਿਰੋਜ਼ਪੁਰ ਤੱਕ ਦੇ ਜਿਹੜੇ ਜ਼ਿਲ੍ਹੇ ਆ ਉਹਨਾਂ ਨੂੰ ਜੋੜਦਾ, ਉਹਨੂੰ ਬਿਲਕੁਲ ਜਾਮ ਕੀਤਾ ਹੋਇਆ ਪਿਛਲੇ 2 ਘੰਟਿਆਂ ਤੋਂ। 2 ਘੰਟਿਆਂ ਤੋਂ ਇੱਥੋਂ ਦੀ ਬਾਕੀ ਤਾਂ ਗੱਲਾਂ ਛੱਡੋ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਨਹੀਂ ਜਾਣ ਦਿੱਤਾ ਜਾਂਦਾ। ਬਾਕੀ ਲੋਕਾਂ ਨੂੰ ਛੱਡ ਦਿਓ, ਬੱਸਾਂ ਨੂੰ ਛੱਡ ਦਿਓ, ਟਰੱਕਾਂ ਨੂੰ ਛੱਡ ਦਿਓ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਜਾਣ ਦੀ ਆਗਿਆ ਨਹੀਂ। ਇਹ ਪੁਲਿਸ ਇਹ ਹਵਾਲਾ ਦੇ ਰਹੀ ਹੈ ਕਿ ਸੀਐਮ ਸਿਕਿਉਰਿਟੀ ਦਾ ਮਾਮਲਾ ਹੈ, ਪਰ ਸੀਐਮ ਤਾਂ ਅੰਦਰ ਜਿਹੜਾ ਇੱਕ ਹਾਲ ਆ ਉਹਦੇ ਵਿੱਚ ਨੇ। ਆ ਪੂਰੀ ਸੜਕ ਜਾਮ ਕੀਤੀ ਹੋਈ ਹੈ। ਉਹੀ ਸੀਐਮ ਨੇ ਜਿਹੜੇ ਕਹਿੰਦੇ ਹੁੰਦੇ ਸੀ ਮੁਰਗੀ ਖਾਨਾ ਕਦੋਂ ਖੋਲ੍ਹਣਾ ਤੁਸੀਂ, ਕਦੋਂ ਤੁਸੀਂ ਜਿਹੜਾ ਆਹ ਕੰਮ ਛੱਡ ਕੇ, ਰਾਜਨੀਤੀ ਛੱਡ ਕੇ ਹੋਰ ਪਾਸੇ ਕਿਉਂ ਨਹੀਂ ਜਾਂਦੇ ਜੇ ਤੁਹਾਨੂੰ ਇੰਨਾ ਹੀ ਖਤਰਾ ਹੈ? ਤਾਂ ਅੱਜ ਇੱਥੋਂ ਦੀ ਨਾ ਤਾਂ ਕੋਈ ਮਰੀਜ਼ ਲੰਘਣ ਦਿੱਤਾ ਹੈ, ਐਂਬੂਲੈਂਸ ਨੂੰ ਲੰਘਣ ਦੀ ਜਿਹੜੀ ਆਗਿਆ, ਉਹਦੇ ਨਾਲ ਉਹਦੇ ਪਰਿਵਾਰ ਜਾਂ ਸਾਥੀਆਂ ਨੂੰ ਲੰਘਣ ਦੀ ਆਗਿਆ ਨਹੀਂ। ਜੇ ਕੋਈ ਮਰੀਜ਼ ਕਿਸੇ ਪ੍ਰਾਈਵੇਟ ਗੱਡੀ 'ਚ ਆ, ਉਹ ਗੱਡੀ ਨੂੰ ਲੰਘਣ ਦੀ ਆਗਿਆ ਨਹੀਂ। ਜੇ ਕੋਈ ਸਕੂਲੀ ਬੱਚੇ ਆ, ਉਹਨਾਂ ਨੂੰ ਲੰਘਣ ਦੀ ਆਗਿਆ ਨਹੀਂ। ਜੇਕਰ ਕੋਈ ਇੱਧਰ ਦਾ ਰਹਿਣ ਵਾਲਾ, ਉਹਨੂੰ ਲੰਘਣ ਦੀ ਆਗਿਆ ਨਹੀਂ। ਜੇਕਰ ਕੋਈ ਮੈਡੀਕਲ ਦਾ ਡਾਕਟਰ ਆ, ਉਹਨੂੰ ਵੀ ਲੰਘਣ ਦੀ ਆਗਿਆ ਨਹੀਂ। ਸੀਐਮ ਮਾਨ ਦੀ ਸਿਕਿਉਰਿਟੀ ਨੂੰ ਲੈ ਕੇ ਇੰਨੀ ਸਖਤ ਹੋਈ ਹੋਈ ਆ ਪੁਲਿਸ ਕਿ ਪਿਛਲੇ 2 ਘੰਟਿਆਂ ਤੋਂ ਇੱਧਰ ਦੀ ਪੱਤਾ ਵੀ ਨਹੀਂ ਹਿੱਲਣ ਦਿੱਤਾ ਗਿਆ। ਤੇ ਮਾਨ ਸਾਹਿਬ ਤਾਂ ਘੱਟੋ ਘੱਟ ਇੱਥੋਂ ਅੱਧਾ ਕਿਲੋਮੀਟਰ ਤੋਂ ਵੀ ਉੱਤੇ ਦੂਰੀ ਤੇ ਨੇ। ਪਹਿਲਾਂ ਹੀ ਇਹ ਇਸ ਤਰੀਕੇ ਦੇ ਜਾਮ, ਮਾਨ ਸਾਹਿਬ ਅੰਦਰ ਨੇ, ਅੰਦਰ ਜਿੰਨੀ ਮਰਜ਼ੀ ਸਿਕਿਉਰਿਟੀ ਲਾ ਆਉਂਦੇ, ਪਰ ਆਮ ਪਬਲਿਕ ਦਾ ਕੀ ਕਸੂਰ ਹੈ? ਇੱਥੋਂ ਹੀ ਮਾਨ ਸਾਹਿਬ ਇਹਨਾਂ ਗੱਲਾਂ ਕਰਕੇ ਇਹ ਕਹਿੰਦੇ ਹੁੰਦੇ ਸੀ ਕਿ ਜਿਹੜੇ ਕੈਪਟਨ ਹੈ, ਬਾਦਲ ਹੈ, ਇਹ ਇੱਕ ਟਾਊਂਟ ਵੀ ਕੱਸਦੇ ਹੁੰਦੇ ਸੀ ਕਿ ਮੁੱਖ ਮੰਤਰੀ ਮਾਨ ਸਾਹਿਬ ਵੀ ਜਹਾਜ਼ ਤੇ ਆਈਏ। ਦੱਸ ਦਈਏ ਕਿ ਮੁੱਖ ਮੰਤਰੀ ਜਹਾਜ਼ ਤੇ ਆਉਂਦਾ ਹੈ, ਥੱਲੇ ਪੁਲਿਸ ਵਾਲੇ ਡੰਡੇ ਲਈ ਖੜੇ ਹੁੰਦੇ ਆ, ਉਹਨਾਂ ਦਾ ਕੀ ਫਾਇਦਾ? ਤਾਂ ਇਹ ਵੀ ਵਿਚਾਰੇ ਇੱਥੇ ਡੰਡੇ ਲਈ ਖੜੇ ਆ। ਮੁੱਖ ਮੰਤਰੀ ਸਾਹਿਬ ਤਾਂ ਬਿਲਕੁਲ ਸਾਹਮਣੇ ਦਾਣਾ ਮੰਡੀ ਦੇ ਵਿੱਚ ਉਹਨਾਂ ਦਾ ਹੈਲੀਕਾਪਟਰ ਉਤਰਿਆ, ਉਤਰ ਕੇ ਉਹ ਨਾਲ ਦੀ ਨਾਲ ਹੀ ਜਿਹੜਾ ਸਾਹਮਣੇ ਯੂਨੀਵਰਸਿਟੀ ਆ ਉਹਦੇ ਵਿੱਚ ਚਲੇ ਗਏ ਆ। ਤੇ ਫਿਰ ਇੰਨੀ ਸਿਕਿਉਰਿਟੀ ਕਿਹੜੀ ਗੱਲ ਦੀ, ਇੰਨੀ ਸਿਕਿਉਰਿਟੀ ਕਿਹੜੀ ਗੱਲ ਦੀ? ਆ ਆਮ ਲੋਕਾਂ ਦਾ ਕੀ ਕਸੂਰ ਹੈ? ਇਹ ਉਹੀ ਫਰੀਦਕੋਟ ਦੇ ਲੋਕ ਨੇ, ਇਹ ਉਹੀ ਲੋਕ ਨੇ, ਗੁਰਦਿੱਤ ਸਿੰਘ ਸੇਖੋਂ ਦੇ ਗਵਾਂਢੀ ਨੇ, ਜਿਨ੍ਹਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਹੈ, ਜਿਨ੍ਹਾਂ ਨੇ ਵੋਟਾਂ ਪਾ ਕੇ ਫਰੀਦਕੋਟ ਤੋਂ ਸੀਟ ਵੀ ਦਿੱਤੀ ਹੈ। ਤੇ ਅੱਜ ਉਹਨਾਂ ਹੀ ਲੋਕਾਂ ਨੂੰ ਮਾਨ ਸਾਹਿਬ ਦੇ ਆਉਣ ਕਰਕੇ ਆ ਤੁਸੀਂ ਦੇਖ ਸਕਦੇ ਹੋ ਕਿ ਆ ਲੜਕੀਆਂ ਨੂੰ ਵੀ ਇੱਥੇ ਉਤਰਨਾ ਪਿਆ, ਕਿਉਂਕਿ ਅੱਗੇ ਜਾਣ ਦੀ ਆਗਿਆ ਹੀ ਨਹੀਂ। ਬੱਚੇ, ਤੁਹਾਨੂੰ ਅਸੀਂ ਵੱਖ-ਵੱਖ ਤਸਵੀਰਾਂ ਦਿਖਾਵਾਂਗੇ ਕਿਵੇਂ ਗੱਡੀਆਂ ਮੋੜੀਆਂ ਗਈਆਂ, ਕਿਵੇਂ ਲੋਕਾਂ ਨੂੰ ਮੋੜਿਆ ਗਿਆ। ਇਹ ਇਸੇ ਕਰਕੇ ਆ ਕਿਉਂਕਿ ਅੱਗੇ ਪੰਜਾਬ ਦੇ ਆਮ ਘਰ ਦੇ ਮੁੱਖ ਮੰਤਰੀ ਆਏ ਹੋਏ ਨੇ, ਜਿਹੜੇ ਕਹਿੰਦੇ ਸੀਗੇ ਕਿ ਨਾ ਤਾਂ ਅਸੀਂ ਸਿਕਿਉਰਟੀਆਂ ਲੈਣੀਆਂ, ਨਾ ਸਾਨੂੰ ਕੋਈ ਖਤਰਾ, ਅਸੀਂ ਇੰਨੇ ਲੋਕਪ੍ਰਿਯ ਹਾਂ ਕਿ ਸਾਨੂੰ ਕਾਸੇ ਦੀ ਲੋੜ ਹੀ ਨਹੀਂ ਹੈ। ਆ ਹੁਣ ਇੱਥੋਂ ਤੁਰ ਕੇ ਬੇਸ਼ੱਕ ਇਹ ਚਲੇ ਜਾਣ। ਪਹਿਲੀ ਗੱਲ ਤਾਂ ਤੁਰ ਕੇ ਦੀ ਵੀ ਆਗਿਆ ਨਹੀਂ, ਪਰ ਤੁਰ ਕੇ ਬੇਸ਼ੱਕ ਚਲੇ ਜਾਣ, ਗੱਡੀ ਲਿਜਾਣ ਦੀ ਆਗਿਆ ਨਹੀਂ, ਕਿਉਂਕਿ ਮੈਡੀਕਲ ਕਾਲਜ ਹੈ, ਆਸ-ਪਾਸ ਦੇ ਕਈ ਜ਼ਿਲ੍ਹਿਆਂ ਦੇ ਮਰੀਜ਼ਾਂ ਨੇ ਇੱਥੇ ਆਉਣਾ, ਤਾਂ ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਮਾਨ ਸਾਹਿਬ ਦੀ ਸਰਕਾਰ ਤੋਂ ਲੋਕਾਂ ਨੂੰ ਇਹ ਉਮੀਦ ਸੀ ਕਿ ਜਦ ਇਹ ਆਉਣਗੇ ਤਾਂ ਲੋਕਾਂ ਨੂੰ ਅਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਉਹਨਾਂ ਨੇ ਇਹਨਾਂ ਗੱਲਾਂ ਦੇ ਕਰਕੇ ਹੀ ਸਰਕਾਰ ਬਣਾਈ ਸੀ। ਉਹਨਾਂ ਨੇ ਇਹਨਾਂ ਗੱਲਾਂ ਨੂੰ ਹੀ ਪਾਸੇ ਕਰਕੇ ਸਰਕਾਰ ਬਣਾਈ ਸੀ ਕਿ ਇਹ ਚੀਜ਼ਾਂ ਵਾਪਰਨਗੀਆਂ ਨਹੀਂ, ਪਰ ਵਾਪਰ ਰਹੀਆਂ, ਫਰੀਦਕੋਟ ਦੇ ਵਿੱਚ ਵਾਪਰ ਰਹੀਆਂ। ਇੱਕ ਪ੍ਰੋਗਰਾਮ ਨੂੰ ਲੈ ਕੇ ਜਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਆ, ਜਿਸ ਤਰੀਕੇ ਦੀ ਕਿਲਾਬੰਦੀ ਕੀਤੀ ਗਈ ਆ, ਉਹ ਇਸ ਤਰੀਕੇ ਨਾਲ ਲੱਗਦਾ ਕਿ ਕਿਸੇ ਪੁਰਾਣੇ ਸਮਿਆਂ ਦਾ ਕੋਈ ਮਹਾਰਾਜਾ ਫਰੀਦਕੋਟ ਦੇ ਵਿੱਚ ਆਇਆ ਹੋਵੇ। ਹੋ ਸਕਦਾ ਕਿ ਫਰੀਦਕੋਟ ਦੇ ਜਿਹੜੇ ਰਾਜੇ ਰਹੇ ਆ, ਉਹਨਾਂ ਨੇ ਵੀ ਏਡੀ ਤਗੜੀ ਕਿਲਾਬੰਦੀ ਨਾ ਕੀਤੀ ਹੋਵੇ। ਤਾਂ ਇਹ ਤਸਵੀਰ ਇਸ ਵਕਤ ਫਰੀਦਕੋਟ ਦੀ ਹੈ। 1 ਵਜੇ ਦਾ ਇਹ ਬੰਦ ਹੈ ਤੇ 3 ਵਜੇ ਦੇ ਕਰੀਬ ਜਿਹੜਾ ਉਹ ਬੰਦ ਹੋਏ ਨੂੰ ਹੋ ਗਿਆ। ਤਾਂ ਤੁਸੀਂ ਦੇਖ ਲਓ ਕਿ ਕੋਈ ਕਿਸੇ ਬੰਦੇ ਨੂੰ ਨਹੀਂ, ਸਭ ਦੀਆਂ ਗੱਡੀਆਂ ਇੱਥੋਂ ਮੋੜ ਕੇ ਸਭ ਨੂੰ ਆਪੋ ਆਪਣੇ ਕੰਮਾਂ 'ਚ ਵਿਘਨ ਪਾਇਆ ਜਾ ਰਿਹਾ, ਕਿਉਂਕਿ ਇੱਥੇ ਅੱਗੇ ਨਾ ਕੋਈ, ਇਹ ਕਹਿੰਦੇ ਆ ਕਿ ਕਿਸਾਨ ਯੂਨੀਅਨ ਆ। ਹਾਂ, ਇੱਕ ਗੱਲ ਦੱਸ ਦਈਏ ਕਿ ਸਰਕਾਰ ਕਹਿੰਦੀ ਹੈ ਕਿਸਾਨ ਯੂਨੀਅਨਾਂ ਸੜਕਾਂ ਰੋਕਦੀਆਂ ਤੇ ਪਰੇਸ਼ਾਨੀ ਲੋਕਾਂ ਨੂੰ ਆਉਂਦੀ ਹੈ। ਅੱਜ ਤਾਂ ਕਿਸਾਨ ਯੂਨੀਅਨ ਆਈ ਨਹੀਂ ਹੈ। ਅੱਜ ਤਾਂ ਪੰਜਾਬ ਦੇ ਉਹ ਮੁੱਖ ਮੰਤਰੀ ਆ ਜਿਹੜੇ ਲੋਕਾਂ ਪ੍ਰਤੀ ਦਰਦ ਰੱਖਦੇ ਆ, ਜਿਹੜੇ ਕਹਿੰਦੇ ਆ ਕਿ ਲੋਕ ਤੁਹਾਡੇ ਤੋਂ ਟੁੱਟ ਜਾਣਗੇ, ਕਿਸਾਨ ਯੂਨੀਅਨ ਨੂੰ ਕਹਿੰਦੇ ਆ ਕਿ ਲੋਕ ਤੁਹਾਡੇ ਤੋਂ ਟੁੱਟ ਜਾਣਗੇ, ਤੁਸੀਂ ਸੜਕਾਂ ਰੋਕੀਆਂ। ਤਾਂ ਅੱਜ ਦਾ ਜਿਹੜਾ ਸਟੇਟ ਹਾਈਵੇ ਰੋਕਿਆ, ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਆਉਣ ਕਰਕੇ ਰੋਕਿਆ ਗਿਆ। ਉਹਨਾਂ ਦੇ ਇੱਥੇ ਜਿਹੜਾ ਆਗਮਨ ਸੀ ਉਹਨਾਂ ਦਾ, ਉਹਦੇ ਕਰਕੇ ਰੋਕਿਆ ਗਿਆ। ਤਾਂ ਇੱਥੋਂ ਸਵਾਲ ਉਹੀ ਖੜਾ ਹੁੰਦਾ ਹੈ ਕਿ ਆਮ ਘਰ ਵਾਲੀਆਂ ਗੱਲਾਂ ਕਿੱਥੇ ਗਈਆਂ? ਇਹੀ ਗੱਲਾਂ ਕੈਪਟਨ ਅਮਰਿੰਦਰ ਸਿੰਘ ਵੇਲੇ ਹੁੰਦੀਆਂ ਰਹੀਆਂ, ਇਹੀ ਗੱਲਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੁੰਦੀਆਂ ਰਹੀਆਂ, ਤੇ ਅੱਜ ਉਹੀ ਗੱਲਾਂ ਆਮ ਘਰ ਦਾ ਮੁੱਖ ਮੰਤਰੀ ਕਰ ਰਿਹਾ।